ਲੜੀ ਜਾਂਦੇ ਹੋ, ਜਿੱਥੇ ਮੈਂ ਦੇਖਦਾ ਲੜੀ ਜਾਂਦੇ ਹੋ, ਲੜੀ ਜਾਂਦੇ ਹੋ, ਕਦੇ ਕੁਛ ਕਦੇ ਕੁਛ। ਟ੍ਰੇਲਰ ਲਾਂਚ ਤੋਂ ਸ਼ੁਰੂ ਹੋਇਆ, ਤੁਹਾਡੀ ਖਬਰ ਲੈਣ ਵਾਲੀ ਹੋ ਗਈ ਹੈ। ਕੀ ਹੋਇਆ ਆ?
ਗਲਤੀ ਹੋ ਗਈ, ਮਾਫੀ ਦੇ ਦਿਓ ਯਾਰ।
ਮੈਂ ਤਾਂ ਦੇਖੋ, ਤੁਹਾਨੂੰ ਲੱਗਦਾ ਮੇਰੇ
ਆਪਾਂ ਸੱਚੀ ਇੰਨਾ ਲੜੇ ਆ?
ਐਡੀ ਸਿਆਣੀ ਹੈ ਨਹੀਂ ਜਿੰਨੀ ਬਣਦੀ ਆ।
ਫੇਸ ਤੋਂ?
ਸੱਚੀ ਲੜੇ ਆਪਾਂ ਲਿਟਰਲੀ।
ਹਾਂ, ਜਿੱਥੇ ਦੇਖਿਆ ਮੈਂ ਉੱਥੇ ਲੜਦੇ ਪਏ ਆ।
ਨਹੀਂ,
ਕੀ ਕਿਹੜਾ ਕਿਹੜਾ ਕਲੇਸ਼ ਪੈ ਗਿਆ? ਕਿਹਨੂੰ ਪੈਸੇ ਘੱਟ ਮਿਲ ਗਏ?
ਤੁਹਾਨੂੰ ਨਾ ਉਦਾਂ ਦੇ ਕਲਾਕਾਰ ਚਾਹੀਦੇ ਜਿਹੜੇ ਸੂਮ ਹੋ ਕੇ ਬੈਠੇ ਰਹਿਣ, ਤੁਹਾਨੂੰ ਬੋਰ ਕਰਨ, ਕੋਈ ਤੁਹਾਨੂੰ ਆਨਸਰ ਨਾ ਕਰਨ, ਕੋਈ ਨਹੀਂ।
ਨਾ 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 ਆਹ
ਚਲੋ ਬੁਲਵਾ ਕੇ ਵਿਖਾਓ ਫਿਰ ਸਾਨੂੰ ਹੁਣ। ਚੱਲ ਮੂੰਹ ਤੇ ਉਂਗਲ ਰੱਖ ਲੈ। Okay okay, finger on your lips ਹੋ ਜਾਓ।
ਮੂੰਹ ਤਾਂ ਉਂਗਲਾਂ।
ਹੂੰ
ਨਹੀਂ ਨਹੀਂ, ਬਟ ਮੈਂ ਉਹ ਸੋਚ ਰਿਹਾ ਕਿ ਨਾ, ਜ- ਕਿਉਂਕਿ ਜਿੱਦਣ ਟ੍ਰੇਲਰ ਲਾਂਚ ਹੋਇਆ ਹੈ ਨਾ, ਉਦਣ ਤੋਂ ਸ਼ੁਰੂ ਹੋਈ ਤੁਹਾਡਾ ਨਾ, ਮੈਂ ਕਿਹਾ ਲੜਦੇ ਪਏ ਆ ਦੋਹੇ ਜਾਣੇ।
ਹੂੰ
ਮੈਂ ਕਿਹਾ ਇਹਨਾਂ ਨੂੰ ਆਉਂਦਿਆਂ ਨੂੰ ਪੁੱਛੂੰਗਾ ਕਿ ਕੀ ਸਭ ਸੁੱਖ ਸਾਂਦ ਆ। ਬਾਈ ਦਾ ਵੇ, ਵੈਸੇ very good to see this ਜੋੜੀ। Welcome to A B P.
Thank you, thank you.
thank you sir, thank you so much. ਜੇ ਲੜਾਈ ਹੋਈ ਹੁੰਦੀ ਇੱਥੇ ਥੋੜਾ ਇਕੱਠੇ ਹੁੰਦੇ।
ਜਦੋਂ ਇੰਨੇ ਦਿਨ ਤੁਸੀਂ ਨਾਲ ਕੰਮ ਕਰ ਲੈਂਦੇ ਹੋ ਨਾ, ਫਿਲਮ, ਅਸੀਂ ਤਾਂ ਆਹ ਫਿਲਮ ਕੀਤੀ, ਉਸ ਤੋਂ ਬਾਅਦ ਫਿਰ ਦੂਜੀ ਕੀਤੀ, ਉਹ ਹਲੇ ਇੱਕ ਦਿਨ ਵੀ ਨਹੀਂ ਸੀ ਹੋਇਆ ਖਤਮ ਹੋਏ ਨੂੰ, ਇਹਦੀ ਪ੍ਰਮੋਸ਼ਨ ਸ਼ੁਰੂ ਹੋ ਗਈ।
ਹੂੰ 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 ਹਾਂ
ਹਾਂ, ਤੇ ਜੇ ਤੇ ਗਾਂਹ ਵਾਲੀ ਦੀਆਂ ਤਿਆਰੀਆਂ ਕਰਦੇ ਮੈਂ, ਤੂੰ ਹੀ ਕਹਿੰਦਾ ਅਸੀਂ ਲੜ ਪਏ।
ਹਾਂ ਨਹੀਂ ਨਹੀਂ, ਲੜਦੇ ਨਹੀਂ ਪਏ ਜਿਹੜੇ ਉਹ ਚੱਲਦਾ ਪਿਆ ਨਾ।
ਆਹ ਸ਼ੁਗਲ ਮੇਲਾ ਸਵਾਦ ਆਉਂਦਾ ਲੋਕਾਂ ਨੂੰ, ਮਤਲਬ ਆਨੰਦ ਲੈਂਦੇ ਲੋਕ ਪਿਆਰ ਕਰ।
ਹਾਂ ਹਾਂ, ਕੀ ਬਾਤ ਹੈ ਭਾਜੀ, ਸੋਨਮ ਬਾਜਵਾ।
ਆਹ ਹਲਕੀ ਗੱਲ ਆ, ਨੈਸ਼ਨਲ ਕ੍ਰਸ਼ ਨੂੰ ਨਾਲ ਲੈ ਕੇ ਫਿਰ ਰਹੇ ਆ, ਮੈਚਾਂ ਹੋ ਰਹੀਆਂ, ਚੈੱਕ ਕਰੋ।
ਆਹਾ, ਓਹੋ ਹੋ। ਹਾਂ, ਵੈਸੇ ਆ ਟਵਿਨਿੰਗ ਐਵੇਂ ਕੀਤੀ ਹੈ, ਕਿੱਦਾਂ ਹੋਈ ਆ?
ਇਹ ਐਵੇਂ ਹੀ ਹੋਈ ਆ, ਮੈਂ ਐਸੀ ਕੋਈ ਟਵਿਨਿੰਗ ਨਹੀਂ ਕੀਤੀ,
ਰੱਬੋਂ ਹੀ ਹੋ ਗਈ ਆ।
ਹਾਂ
ਪਲਾਨ ਨਹੀਂ ਸੀ।
ਕਦੇ ਵੀ ਨਹੀਂ ਪਤਾ ਪਲਾਨ ਕਰਕੇ ਕਰਦੇ ਅਸੀਂ, ਮਤਲਬ ਆ ਕੱਪੜੇ ਪਾਉਣੇ ਸਮਾਂ ਦੀ ਉਲਟਾ ਹੋਇਆ ਸਾਰਾ ਕੁਝ।
ਹਾਂ ਹਾਂ ਹੂੰ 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 ਹੂੰ
ਹੁਣ ਉੱਥੇ ਇਹਦੀਆਂ ਵੈਸਟਰਨ ਡਰੈਸਿਸ ਸੀਗੀਆਂ ਬੰਬੇ, ਉੱਥੇ ਮੈਂ ਤਿੰਨ ਦਿਨ ਕੁੜਤਾ ਪਜਾਮਾ ਪਾਈ ਫਿਰਿਆ।
ਹੂੰ ਹੂੰ
ਇੱਥੇ ਆ ਕੇ ਨੇ ਸੂਟ ਪਾਉਣੇ ਸ਼ੁਰੂ ਕੀਤੇ ਆ ਤੇ ਇੱਥੇ ਮੈਂ ਕੱਲ ਵੀ ਸ਼ਰਟ ਪਾਈ ਸੀ ਇੱਕ ਆਪਣੀ ਇੱਕ ਬਰਾਊਨ ਜੀ ਸ਼ਰਟ ਨਾਰਮਲ, ਅੱਜ ਮੈਂ ਟੀ-ਸ਼ਰਟ ਪਾ ਕੇ ਆ ਗਿਆ।
ਹਾਂ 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 ਮੈਂ ਉਹੀ ਸੋਚਿਆ, ਮੈਂ ਨਾ ਆਂਦੇ ਸੋਚਿਆ, ਮੈਂ ਕਿਹਾ ਸੋਨਮ ਬਾਜਵਾ ਇੱਥੇ ਆ ਕੇ ਸੂਟ ਪਾ ਲੈਂਦੀ ਹੈ ਇਹ।
ਨਹੀਂ, ਸੋਹਣੀ ਗੱਲ। ਅਸੀਂ ਹੁਣ ਅਸੀਂ ਪਲਾਨ, ਹਾਂ, ਇੱਕ ਅਸੀਂ ਹੁਣ ਚੀਜ਼ ਪਲਾਨ ਕੀਤੀ ਆ
ਲੈ
ਕੀ ਕੀ?
ਜਿਹੜੀ ਹੁਣ ਅਸੀਂ ਬੰਬੇ ਹੁਣ ਅਸੀਂ ਪ੍ਰੀਮੀਅਰ ਕਰਨਾ, ਸ਼ਾਇਦ ਬਾਰਾਂ ਦਾ ਜਾਂ ਤੇਰਾਂ ਦਾ ਪ੍ਰੀਮੀਅਰ ਹੋਊਗਾ, ਤੇ ਉੱਥੇ ਮਾਈਟ ਵੀ ਸ਼ਾਇਦ ਮੈਡਮ ਕਹਿੰਦੇ ਮੈਡਮ ਸੂਟ, ਮੈਂ ਬੇਨਤੀ ਕੀਤੀ ਵੀ ਤੁਸੀਂ ਸੂਟ ਪਾਇਓ ਕਿਉਂਕਿ ਮੈਂ ਕੁੜਤਾ ਪਜਾਮਾ ਪਾਉਂਗਾ।
ਹਾਂ ਹਾਂ ਉਹਦੇ ਲਹਿੰਗਾ ਪਾ ਰਹੀ ਹੈ। ਹਾਂ,
ਹੁਣ ਦੇਖੋ, ਡਿਜ਼ਾਈਨਰ ਨੇ ਸਾੜੀ ਬਣਾਤੀ ਆ, ਸੋ ਫਿਰ ਸਾੜੀ ਪਾਣੀ ਪਊਗੀ ਨਾ ਐਮੀ।
ਅੱਛਾ
ਨਹੀਂ, ਉਹ ਅਸੀਂ ਚੰਡੀਗੜ੍ਹ ਵਾਲੇ ਚ ਪਾ ਲਾਂਗੇ। ਉਹਦੀ ਉਹ ਇਹਦੀ ਵੀ ਗੱਲ ਸਹੀ ਹੈ ਵੀ ਇਹਨੇ ਕਮਿਟ ਕੀਤਾ ਆਲਰੇਡੀ, ਪਰ ਵੀਲ ਟਰਾਈ our best ਕਿ ਉਹ
ਅੱਛਾ, ਹਾਂ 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 ਹਾਂ
ਪਰ ਤੁਸੀਂ ਕੰਪਲੇਨ ਕਰ ਰਹੇ ਹੋ ਕਿ ਮੈਂ ਇੱਥੇ ਆ ਕੇ ਸੂਟ ਪਾਣਾ, ਸੂਟ 'ਚ
ਵਾਲੀ ਚੰਡੀਗੜ੍ਹ ਸ਼ਿਫਟ ਕਰ ਲਈਏ।
ਮੈਂ ਕੰਪਲੇਨ ਤਾਂ ਨਹੀਂ ਕੀਤਾ, ਮੈਂ ਕੋਈ ਕੰਪਲੇਨ ਨਹੀਂ ਕੀਤਾ, ਮੇਰੇ ਐਵੇਂ ਜਸਟ ਲਾਈਕ ਆਬਜ਼ਰਵੇਸ਼ਨ ਹੈ, ਮੂੰਹ ਤਾਂ ਨਹੀਂ
ਕੁੜੀਆਂ ਸੋਹਣੀਆਂ ਨੀ ਲੱਗਦੀਆਂ ਜਿਹਦਾ ਮੂੰਹ ਬਣਾਇਆ।
ਨਹੀਂ, ਉਹ ਤੈਨੂੰ ਵੇਖਣਾ ਚਾਹੁੰਦਾ ਸੀ ਹੌਟ ਡਰੈਸ ਦੇ ਵਿੱਚ।
ਬਣਾਇਆ। ਓਹ, hot Instagram Sonam Bajwa.
We wanted to see you.
ਇੱਕ ਗੱਲ ਤਾਂ ਮੰਨੋਗੇ ਨਾ ਕਿ Sonam Bajwa has two personalities, ਇੱਕ ਇੰਸਟਾਗ੍ਰਾਮ ਵਾਲੀ, ਇੱਕ ਰੀਅਲ ਵਾਲੀ?
Yes.
Why two personality?
Mm,
That's also me.
ਨਹੀਂ, it's not mean, it's just like you have a variety of personalities ਆ ਹੁੰਦਾ ਹੈ ਮਤਲਬ।
Yeah, ਮੈਂ ਉਹੀ ਕਹਿ ਰਹੀ ਕਿ that's
ਹਾਂ,
shades,
also me.
shades,
shades.
Hmm.
Morning person, afternoon person, ਅੱਡ ਅੱਡ ਨੇ ਸਾਰੇ ਮਾਹੌਲ ਟਾਈਪ ਜ਼ਿੰਦਗੀ।
fifty shades of Sonam. ਬਿਲਕੁਲ। ਵੈਸੇ ਲਾਈਕ ਜਦ ਫਿਲਮ ਦਾ ਨਾਂ ਵੀ ਸਾਹਮਣੇ ਆਇਆ ਸੀ ਨਾ, kudi haryane val di, ਮੈਂ ਨਾ ਇੱਕ ਚੀਜ਼ ਨੂੰ ਐਕਸਾਈਟਿਡ ਸੀਗਾ, ਮੈਂ ਕਿਹਾ ਇਸ ਬਾਰੇ ਕੀ ਕਰੂਗੀ, ਕਿਉਂਕਿ ਲਾਈਕ ਇਹ ਕਈ ਵਾਰੀ ਬੜੀ ਪਾਰਟਿਕੂਲਰ ਹੋ ਜਾਂਦੀ ਹੈ ਉਸ ਟਾਈਮ, ਫਿਰ ਲਾਈਕ ਕਿਤੇ ਅੜੀ ਪੈ ਜਾਂਦੀ ਕਿ ਮੈਂ ਆ ਨਹੀਂ, ਮੈਂ ਇੱਦਾਂ ਕਰਨਾ ਹੈ ਪਰਫਾਰਮ, ਹੈ ਨਾ। ਇਹਦੇ ਵਾਸਤੇ ਲਾਈਕ ਜਦ ਤੋਂ ਟ੍ਰੇਨਿੰਗ ਸ਼ੁਰੂ ਹੋਈ ਤੋਂ ਲੈ ਕੇ ਹੁਣ ਤੱਕ, are you satisfied ਤੇ ਕਿੰਨੀ ਵਾਰੀ ਅੜੀ ਸੋਨਮ?
ਮੇਰੇ ਵੱਲ ਕੀ ਵੇਖਨੀ ਹੈ?
Satisfied? I don't know. ਹੈ ਨਹੀਂ,
ਹੂੰ
ਮੇਰੇ ਵੱਲ ਕੀ ਵੇਖਨੀ ਹੈ ਵੀ ਮੈਂ ਕੋਈ ਆਨਸਰ ਕਰੂੰਗਾ ਇਹ ਗੱਲ ਦੇ?
ਮੈਂ ਕਿਹਾ
ਨੋ।
ਆ ਦੇਖੋ, ਸੈਟੀਸਫੈਕਸ਼ਨ ਇਸ ਚੀਜ਼ ਦਾ ਡੈਫੀਨਿਟਲੀ ਆ ਕਿ ਮੈਂ ਕੁਝ ਵੱਖਰਾ ਟਰਾਈ ਕੀਤਾ ਔਰ ਅ, ਮੇਰਾ ਡੈਫੀਨਿਟਲੀ ਡ੍ਰੀਮ ਸੀਗਾ ਕਿ ਯਾਰ ਕਦੇ
ਗੱਲ ਨੂੰ ਪੂਰੀ ਮੈਂ ਕਰਦਾ ਤੇ ਨਿਭਾਇਆ ਵੀ ਵੱਖਰਾ ਟਰਾਈ ਕੀਤਾ ਤੇ ਉਹਨੂੰ ਐਗਜ਼ੀਕਿਊਟ ਕੀਤਾ ਤੇ ਪ੍ਰੋਪਰ ਮਤਲਬ ਪਰਫਾਰਮ ਕੀਤਾ, ਕਿਉਂਕਿ ਆਪਣੀ ਪਰਫਾਰਮੈਂਸ ਵਾਈਜ਼ ਕ੍ਰਿਟੀਕਲ ਸੋਚਦੀ, ਹਰ ਵਾਰ ਸੋਚਦੀ ਆ, ਮਤਲਬ ਕ੍ਰਿਟਿਸਾਈਜ਼ ਕਰਦੇ ਆਪਣੇ ਆਪ ਨੂੰ, ਕਰਨਾ ਵੀ ਚਾਹੀਦਾ ਆਬਵੀਅਸਲੀ, ਬਟ ਜੈਨੂਇਨਲੀ ਨਿਭਾਇਆ ਮਤਲਬ। ਤੇ ਉਹ ਉਹ ਉਹ- ਉਹ ਜਿਹੜੀ ਇਹਨੇ ਕਿਹਾ ਵੀ ਡਿਫਰੈਂਟ ਕਰਨ ਦੀ ਟਰਾਈ ਕੀਤੀ, ਉਹਦੇ ਤੇ ਮਿਹਨਤ ਕੀਤੀ, ਐਗਜ਼ੀਕਿਊਟ ਕੀਤਾ ਤੇ ਉਹ ਹੋਇਆ ਐਗਜ਼ੀਕਿਊਟ। ਉਹਦਾ ਰਿਜ਼ਲਟ ਤੁਹਾਨੂੰ ਬਾਬਾ ਸੁੱਖ ਰੱਖੇ ਇੱਕ ਤੋਂ ਦੋ ਚਾਰ ਪੰਜ ਦਿਨਾਂ ਦੇ ਵਿੱਚ ਵਿੱਚ ਕਲੀਅਰ ਹੋ ਜਾਊਗਾ।